ਸਰਕਾਰ ਕੀ ਜੈ, ਸੱਚੀ ਸਰਕਾਰ ਕੀ ਜੈ, मैया जी के प्यार की ਜੈ। ਜੈ ਕਰੋ ਚਿੰਤਪੁਰਨੀ ਮਾਈ ਦਾ।
ਸਾਚੇ ਦਰਬਾਰ ਕੀ ਜੈ।
ਕਰਾ ਸ਼ੇਰਾਂ ਵਾਲੀ ਦਾ।
ਸਾਚੇ ਦਰਬਾਰ ਕੀ ਜੈ।
ਰੁਕੋ ਇੱਕ ਮਿੰਟ ਬੇਟਾ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਹਰ ਮਹੀਨੇ ਦੇ ਦੂਸਰੇ ਸ਼ਨੀਵਾਰ ਮਾਂ ਚਿੰਤਪੁਰਨੀ ਕਲੱਬ ਵੱਲੋਂ ਫ੍ਰੀ ਬੱਸ ਸੇਵਾ ਮਾਂ ਚਿੰਤਪੁਰਨੀ ਦਰਬਾਰ ਹਿਮਾਚਲ ਲੈ ਕੇ ਜਾਇਆ ਜਾਂਦਾ ਹੈਗਾ ਆ। ਇਸ ਮੌਕੇ ਗੱਲਬਾਤ ਕਰਦੇ ਹਾਂ। ਹਾਂਜੀ, ਸਾਡੇ ਨਾਲ ਪ੍ਰਧਾਨ ਸਾਹਿਬ ਕੁਲਦੀਪ ਸੰਧੂ ਜੀ ਜੁੜ ਚੁੱਕੇ ਨੇ। ਹਾਂਜੀ, ਜੈ ਮਾਤਾ ਦੀ ਜੀ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ, ਮਹਾਮਾਈ ਦੇ ਆਸ਼ੀਰਵਾਦ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਮਾਈ ਦੀ ਕਿਰਪਾ ਨਾਲ ਸਾਡੀ ਬਾਰ੍ਹਵੀਂ ਬੱਸ ਯਾਤਰਾ ਇੱਕ ਸਾਲ ਪੂਰਾ ਹੋ ਗਿਆ। ਲਗਾਤਾਰ ਦੂਜੇ ਸ਼ਨੀਵਾਰ ਜਿਹੜੀ ਬੱਸ ਅਸੀਂ ਚਲਾਈ ਆ ਅਤੇ ਇਹੀ ਆਸ ਰੱਖਦੇ ਹਾਂ ਕਿ ਮਹਾਮਾਈ ਇੱਦਾਂ ਹੀ ਸਾਡੇ 'ਤੇ ਆਸ਼ੀਰਵਾਦ ਬਣਾਈ ਰੱਖੇ ਅਤੇ ਅਸੀਂ ਜਿੰਨੀ ਜੋਗੇ ਹੈਗੇ ਹਾਂ ਸੰਗਤਾਂ ਦੀ ਸੇਵਾ ਕਰ ਸਕੀਏ। ਅਤੇ ਹਰ ਦੂਜੇ ਸ਼ਨੀਵਾਰ, ਚਾਹੇ ਕੋਈ ਵੀ ਤਰੀਕ ਚਾਹੇ ਕੋਈ ਵੀ ਹੋਵੇ, ਇੱਕ ਦੋ ਤਿੰਨ ਤਰੀਕ ਨੂੰ ਟਿਕਟਾਂ ਬੁੱਕ ਹੁੰਦੀਆਂ। ਸਾਬੀ ਕਰਿਆਨਾ ਸਟੋਰ, ਮੁਹੱਲਾ ਬਾਜੀਗਰ ਬਸਤੀ, ਰਹਿਮਾਨਪੁਰਾ। ਜਿਹੜਾ ਮਰਜ਼ੀ ਉੱਥੇ ਆ ਕੇ ਆਪਣਾ ਆਧਾਰ ਕਾਰਡ ਦੀ ਕਾਪੀ ਦੇ ਕੇ ਟਿਕਟ ਬੁੱਕ ਕਰਾ ਸਕਦਾ। ਬਿਲਕੁਲ ਫ੍ਰੀ ਆਫ ਕੋਸਟ, ਕੋਈ ਕਿਰਾਇਆ ਨਹੀਂ ਹੈ। ਖਾਣ ਪੀਣ ਰਹਿ ਹਰ ਇੱਕ ਚੀਜ਼ ਬਿਲਕੁਲ ਫ੍ਰੀ ਆ। ਮੈਂ ਤਾਂ ਇਹੀ ਕਹੂੰਗਾ ਕਿ ਜਿਹੜੇ ਮਾਂ ਦੇ ਦਰਬਾਰ ਨਾਲ ਜੁੜਨਾ ਚਾਹੁੰਦੇ ਆ, ਉਹ ਮਹਾਮਾਈ ਦੇ ਦਰਬਾਰ ਨਾਲ ਜੁੜਨ ਲਈ ਸਾਡੇ ਨਾਲ ਸੰਪਰਕ ਕਰੋ ਅਤੇ ਮਹਾਮਾਈ ਦੇ ਦਰਸ਼ਨ ਕਰਕੇ ਯਾਤਰਾ ਦੇ ਵਿੱਚ ਤੁਸੀਂ ਸਹਿਯੋਗ ਦਿਓ। ਜੈਕਾਰਾ ਮਾਂ ਛਿੰਨਮਸਤਿਕਾ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਈਆ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਸਾਡੀ ਬਾਰ੍ਹਵੀਂ ਬੱਸ ਯਾਤਰਾ ਜਿਹੜੀ ਅਸੀਂ ਭਗਵਤੀ ਦੀ ਆਸ਼ੀਰਵਾਦ ਦੇ ਨਾਲ ਔਰ ਕਿਰਪਾ ਦੇ ਨਾਲ ਲੈ ਕੇ ਜਾ ਰਹੇ ਹਾਂ। ਭਗਵਤੀ ਹਰ ਮਹੀਨੇ ਇਸੇ ਤਰ੍ਹਾਂ ਸਾਰੀ ਸੰਗਤਾਂ 'ਤੇ ਕਿਰਪਾ ਬਣਾਈ ਰੱਖੇ, ਆਪਣਾ ਆਸ਼ੀਰਵਾਦ ਬਣਾਈ ਰੱਖੇ। ਜੈ ਮਾਤਾ ਦੀ।
ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਹਿੰਦਾ ਮੈਂ ਨਹੀਂ ਮੇਰਾ ਨਹੀਂ, ये तन किसी का है दिया।
जो भी मेरे पास है ये धन इसी का है दिया। अरे देने वाले ने दिया है देखो कितनी शान से, लेने वाला बोल बैठा वो बड़े अभिमान से। तो ਮੈਂ ਨੂੰ ਮਾਰੋ ਤਾਂ ਮਾਂ ਬਣ ਜਾਂਦੀ ਹੈ। ਜੈਕਾਰਾ ਚਿੰਤਪੁਰਨੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਿੰਤਾਪੁਰਨੀ, ਚਿੰਤਾ ਦੂਰ ਕਰਨੀ, ਬੜੀ ਅਪਾਰ ਕਿਰਪਾ ਭਗਤਾਂ ਤੇ। ਸਾਡੇ ਭਰਾ, ਸਾਡੇ ਵੀਰ ਜਿਨ੍ਹਾਂ ਨੇ ਪੰਦਰਾਂ ਵੀਹ ਬੰਦੇ ਹੋ ਚੁੱਕੇ ਹੁਣ ਮਾਲਕ ਦੀ ਕਿਰਪਾ ਨਾਲ, ਸਾਰੇ ਬੈਂਕ ਵਾਲੇ ਇਹਨਾਂ ਦੀ ਆਸੀਸ, ਸਾਰੇ ਭਰਾਵਾਂ ਨਾਲ, ਪਿਆਰ ਨਾਲ ਸਾਡੀ ਬੱਸ, ਇਹ ਸਾਡੀ ਬਾਰ੍ਹਵੀਂ ਯਾਤਰਾ ਹੈ। ਬੜੀ ਕਿਰਪਾ, ਆਰਾਮ ਨਾਲ ਮਹਾਰਾਜ ਲੈ ਜਾਂਦੇ ਆ, ਆਰਾਮ ਨਾਲ ਆਉਂਦੇ ਆ। ਸੇਵਾ ਬੜੀ ਹੁੰਦੀ ਆ, ਰੋਟੀ ਪਾਣੀ, ਚਾਹ ਪਾਣੀ, ਸਭ ਕੁਝ ਜੋ ਹੈ ਮਾਲਕ ਦੀ ਕਿਰਪਾ, ਜਿੰਨੇ ਜੋਗੇ ਹੈ ਅਸੀਂ, ਮਾਲਕ ਦੀ ਕਿਰਪਾ ਨਾਲ ਬੜਾ ਪਿਆਰ ਨਾਲ ਹੋ ਰਿਹਾ ਔਰ ਬੜੇ ਖੁਸ਼ ਹੋ ਕੇ ਜਾਂਦੇ ਆ, ਖੁਸ਼ ਹੋ ਕੇ ਆਉਂਦੇ ਆ। ਮਹਾਰਾਣੀ ਇਹਨਾਂ ਤੇ ਕਿਰਪਾ ਬਣਾਈ ਰੱਖੇ, ਇਹ ਸੇਵਾ 'ਚ ਲੱਗੇ ਰਹਿਣ, ਅਸੀਂ ਆਈ ਜਾਈਏ ਤੇ ਮਹਾਰਾਣੀ ਦੀ ਭੇਟਾਂ ਗਾਈ ਜਾਈਏ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਦਾ, ਬੋਲ ਸਾਚੇ
ਬੋਲ ਸਾਚੇ ਦਰਬਾਰ
ਦਰਬਾਰ
ਦਰਬਾਰ ਕੀ
ਕੀ
ਕੀ ਜੈ।
ਜੈ। ਸਾਡੀ ਬਾਰ੍ਹਵੀਂ ਯਾਤਰਾ ਜਾ ਰਹੀ ਹੈ। ਮਾਤਾ ਚਿੰਤਪੁਰਨੀ ਕਲੱਬ ਸੁੱਖ ਸ਼ਾਂਤੀ ਰੱਖੇ, ਬਣੇ ਰਹੇ ਸਾਰਿਆਂ ਦਾ ਸਹਿਯੋਗ। ਜੈ ਮਾਤਾ।
की। बोलिए गणपति महाराज की जय। तो आओ पहला गणपति पूजो, जो इसदा नाम ध्याएगा, तन मन अर्पण करे जो इस भव सागर तर जाएगा। आओ पहला गणपति पूजो, जो इसदा नाम ध्याएगा, तन मन अर्पण करे जो इस भव सागर तर जाएगा। आओ पहला गणपति पूजो, वो गौरी लाल करने मेरी माँ भोली, भर दो झोली, ए प्रेम से बोलो, ए रल मिल बोलो, ए मैं भी बोला, मेरे वीर भी बोलन, मेरे भरा भी बोलन, मेरे भैणा भी बोलन। मां शेर सवारी, मां लगे प्यारी, मां चिंता पुरनी, मां चिंता हरणी, मां शेरा वाली, मां मेहरा वाली, ए भरे भंडारे, ए भरे भंडारे, ए भर लो झोलियां, ए भर लो झोलियां, ओ लैन के आए।
ਉਹ ਚਰਨਾਂ ਵਿੱਚ ਲਾਇਆ ਏ, ਉਹ ਚਰਨਾਂ ਵਿੱਚ ਰਹਿ ਜਾਵਾਂ, ਮੈਂ ਚਰਨਾਂ ਵਿੱਚ ਲਾਇਆ ਏ, ਚਰਨਾਂ ਵਿੱਚ ਰਹਿ ਜਾਵਾਂ। ਮੈਂ ਦਾਸ ਤੇਰਾ ਮਈਆ, ਅੱਜ ਅਰਜ਼ਾਂ ਕਰਦਾ ਹਾਂ। ਮੈਂ ਦਾਸ ਤੇਰਾ ਮਈਆ, ਅੱਜ ਅਰਜ਼ਾਂ ਕਰਦਾ ਹਾਂ। ਮੇਰੀ ਤੋੜ ਨਿਭਾ ਦੇਣਾ ਮਈਆ ਜੀ, ਮੈਂ ਡੁੱਲ ਜਾਵਾਂ ਤੇਰੇ ਕੀਮਤ ਮਸਨਾ ਦੇ ਮਈਆ ਜੀ, ਮੈਂ ਡੁੱਲ। ਉਹ ਚਰਨਾਂ ਵਿੱਚ ਲਾਇਆ ਏ, ਚਰਨਾਂ ਵਿੱਚ ਰਹਿ ਜਾਵਾਂ, ਚਰਨਾਂ ਵਿੱਚ ਲਾਇਆ ਏ। ਗਿਆ ਪਾਪ ਹਜ਼ਾਰਾਂ, ਮੇਰੀ ਪਾਪ ਪਟਾਰੀ ਵਿੱਚ ਗੰਦ ਭਰਿਆ, ਤੇ ਕਿਤੇ ਸਾਂਵਰੀਆ ਨਾ ਖੋਲੀ। ਇਹ ਸੌਦਾ ਨਿਰੇ ਘਾਟੇ ਵਾਲਾ, ਤੇ ਫੜ ਤਕੜੀ ਨਾ ਤੋਲੀ। ਵਰਿੰਦਾਵਨ ਕੇ ਬਾਂਕੇ ਵਰਿੰਦਾਵਨ ਕੇ ਬਾਂਕੇ ਬਿਹਾਰੀ, ਓਏ ਹਮਸੇ ਪਰਦਾ ਕਰੋ ਨਾ ਮੁਰਾਰੀ। ਵਰਿੰਦਾਵਨ ਕੇ ਬਾਂਕੇ ਬਿਹਾਰੀ। ਬਹੁਤ ਬਹੁਤ ਜਗਾਰਾ ਮਹਾਰਾਣੀ ਦਾ ਸ਼ੁਕਰ। ਉਹ ਸੁਣ ਫੁੱਲ ਗੁਲਾਬ ਦੇ, ਉਹ ਸੁਣ ਫੁੱਲ ਗੁਲਾਬ ਦੇ, ਵੇ ਕਿੱਥੇ ਤੈਨੂੰ ਸਾਂਭ ਕੇ ਰੱਖਾਂ, ਕਿੱਥੇ ਤੈਨੂੰ ਸਾਂਭ ਕੇ ਰੱਖਾਂ, ਉਹ ਮੇਰੇ ਗੋਰਾ ਦੀ ਗੁਲਾਬ ਦੇ। ਉਹ ਦੋ ਖਿੜੇ ਤੇ ਗਲਾਸੀ, ਉਹ ਦੋ ਖਿੜੇ ਤੇ ਗਲਾਸੀ, ਕੋਠੇ ਤੇ ਕਾਬੋ। ਅੱਜ ਮੇਰੇ ਗੁਰਾਂ ਨੇ ਆਉਣਾ, ਅੱਜ ਮੇਰੇ ਗੁਰਾਂ ਨੇ ਆਉਣਾ, ਮੇਰਾ ਮਿਲਾ ਦੋ। ਸਾਨੂੰ ਕਿਸੇ ਨੇ ਕੀਤਾ ਜਾਣਾ ਸੀ, ਅਸਾਂ ਜਾਣਾ ਸੀ। ਜੈਕਾਰਾ ਮੇਰੀ ਭੋਲੀ ਮਾਈ ਦਾ, ਦਰਬਾਰ ਕੀ, ਸੱਚੀ ਸਰਕਾਰ ਕੀ। ਹੁਣ ਸਾਡੇ ਬਾਬੂ ਜੀ ਇੱਕ ਮਿੰਟ ਆਉਣਗੇ, ਉਸ ਤੋਂ ਬਾਅਦ। ਹਾਂਜੀ ਬਾਬੂ ਜੀ, ਲਾਓ ਲਾਓ ਲਾਓ, ਜਿਹੜੀ ਦਿਲ ਕਰਦੇ ਲਾਓ।
ਪਾਪਾ ਜੀ।
ਹਾਂਜੀ।
ਪਹਿਲਾਂ ਖਾ ਲੈਣ ਦੋ। ਭਾਗਾਂ ਵਾਲੇ ਆ, ਕੋਈ ਪੁੰਨ ਕਰਮ ਕੀਤੇ ਆ ਕਿ ਮਾਂ ਦੇ ਦਰ ਤੇ ਇੱਕ ਵਾਰੀ ਫੇਰ ਅਸੀਂ ਜਾ ਰਹੇ ਹਾਂ।
ਜੈ ਮਾਤਾ ਕੀ, ਜੈ ਮਾਤਾ ਕੀ। ਭਗਤ ਜੀ, ਫੋਟੋ ਨਾਲ ਦੀ ਨਾਲ ਜੀ। ਮਾਲਾ ਕੋਈ ਹਾਰ।
ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਿੱਛੇ ਜੋ ਬਾਰਿਸ਼ ਇੰਨੀ ਹੋਈ, ਉਸ ਦੇ ਕਾਰਨ ਸੰਗਤ ਜਿਹੜੀ ਆ ਦੂਰੋਂ ਦੂਰੋਂ ਆਉਂਦੀ ਹੈ, ਬਹੁਤ ਘੱਟ ਸੰਗਤ ਪਹੁੰਚੀ ਦਰਬਾਰ ਉੱਤੇ। ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਾਂ ਚਿੰਤਪੂਰਨੀ ਦਰਬਾਰ ਤੋਂ, ਸਾਡੇ ਚੈਨਲ VISHAV BHARAT TV ਰਾਹੀਂ ਤੁਸੀਂ ਦੇਖ ਸਕਦੇ ਹੋ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਮੰਗਲ ਮਾਂਗਲੇ ਸ਼ਿਵੇ ਸਵਾਰੇ ਸਾਧਕੇ ਸ਼ਰਣੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੇ। ਜੈ ਮਾਤਾ ਦੇ। ਬੱਚੋਂ ਕੀ ਪਰਿਵਾਰ ਕੀ ਅਰਦਾਸ ਮਾਤਾ ਨੇ ਜੀ ਸ਼ਰਧਾ ਨਾਲ ਅਰਦਾਸ ਕਰਦੇ ਪੂਰੀ ਕਰਨਾ, ਲੰਬੀ ਆਯੂ ਦੇਣਾ, ਝੋਲੀਆਂ ਭਰਨਾ, ਯਾਤਰਾ ਸਫਲ ਕਰਨਾ, ਆਪਣਾ ਆਸ਼ੀਰਵਾਦ ਬਣਾ ਰੱਖਣਾ ਮਾਤਾ ਨੇ। ਇਹਨਾਂ ਦੇ ਅੰਗ ਰਹਿਣਾ ਮਾਤਾ ਨੇ। ਅੱਜ ਬੱਸ ਯਾਤਰਾ ਲੈ ਕੇ ਆਏ ਮਾਤਾ ਨੇ ਦੀ ਹਾਜ਼ਰੀ ਸਵੀਕਾਰ ਕਰਨਾ, ਝੋਲੀਆਂ ਭਰਨਾ, ਪਰਿਵਾਰਾਂ ਦੀ ਸਦਾ ਰੱਖਿਆ ਕਰਨਾ। ਇਸੇ ਤਰ੍ਹਾਂ ਬੱਸ ਯਾਤਰਾ ਲੈ ਕੇ ਆਉਂਦੇ ਰਹਿਣ ਔਰ ਖੁਸ਼ੀਆਂ ਨਾਲ ਚੰਨਾ ਬੁਲਾਣਾ। ਉਹ ਸਾਚੇ ਦਰਬਾਰ ਕੀ ਜੈ।
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਚਾਰੋਂ ਪਾਸੇ ਇੱਥੇ ਖੜ੍ਹੇ ਹੋਣ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ, ਲੇਕਿਨ ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਹੈਗਾ ਵੀ ਕਿ ਪਿਛਲੇ ਦਿਨੀ ਹਰ ਜਗ੍ਹਾ ਬਾਰਿਸ਼ ਦਾ ਬਹੁਤ ਜ਼ਿਆਦਾ ਪ੍ਰਕੋਪ ਰਿਹਾ ਹੈਗਾ, ਸੋ ਉਸ ਦਾ ਅਸਰ ਇੱਥੇ ਦੇਖਣ ਨੂੰ ਮਿਲ ਰਿਹਾ ਮਾਤਾ ਜੀ ਦੇ ਦਰਬਾਰ, ਮਾਤਾ ਚਿੰਤਪੁਰਨੀ ਜੀ ਦੇ ਦਰਬਾਰ। ਸੋ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਪ੍ਰਕਿਰਤੀ ਜਿਹੜਾ ਆ ਆਪਣਾ ਰੂਪ, ਵਿਕਰਾਲ ਰੂਪ ਇਹ ਵੀ ਕਿਤੇ ਨਾ ਕਿਤੇ ਕਦੀ ਨਾ ਕਦੀ ਦਿਖਾਉਂਦੇ ਆ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
ਪੰਜ ਕਿਲੋ ਪੁੱਜਾਂਗੇ ਉੱਥੇ ਦੇਣੀ, ਇੱਕ ਮਿੰਟ ਹੋ ਗਿਆ।
ਪਾਣੀ ਦੁਰਗਾ ਸ਼ਮਾ ਸ਼ਿਵਰਾਤਰੀ ਸਵਾਹ ਸ਼ਰਧਾ ਮੋਹਸਮ ਗਿਆਨਾ ਪਿਸਾਸੀ ਦੇਵੀ ਭਗਵਤੀ ਹਿਸਾਬ ਰਾਧਾ ਕ੍ਰਿਸ਼ਨ ਮਾਇਆ ਮਮਾਇਆ ਕ੍ਰਿਸ਼ੀ ਦੁਰਗੇ ਸਮਤਾ ਜੰਤੂ ਸਵਸਤੇ ਸਮਤਾ ਮਤੀ ਮਤੀ ਸ਼ੁਭਮ ਦਦਾਸੀ ਦਾਰਿਤ ਦੁਰਗੇ ਆਦਿ ਕਾਰ ਕੰਨਿਆ ਸਰਵਕਾਰ ਕਰਨਾ ਸਦਰਤਾ ਰੋਗਾਨ ਸ਼ੇਸ਼ਨ ਤੁਰੁਸ਼ਟਾ ਰੁਸ਼ਟਾ ਤੂ ਤਾਮਾਮ ਸਗਲਾਨ ਰੁਸ਼ਟਾਮ ਤਵਾਮ ਆਸ਼ਾਨਾ ਪੰਦਾਨਾਮ ਤਵਾਮ ਆਸ਼ਾਨਾ ਸ਼ੀਤਾ ਕੰਤੀ ਮੰਤਰਹੀਨ ਕਿਰਿਆਹੀਨਮ ਭਕਤਹੀਨ ਸੁਰੇਸ਼ਵਰੀ ਯਾ ਪੁਸਤਾ ਮਾਇਆ ਦੇਵੀ ਪਰਿਪੂਰਨਾ ਤਦੋਸੀ ਅਹਮ ਨਾ ਜਾਨੀ ਨਾ ਜਾਨੀ ਸਰਵਮ ਪੂਜਾ ਚ ਜਾਮ ਸ਼ਮਤਾ ਪਰਮੇਸ਼ਰੀ। ਜੈ ਮਾਤਾ ਬੱਚਿਆਂ ਦੀ ਸੰਗਤਾਂ ਭਗਤਾਂ ਦੀ ਅਰਦਾਸ ਮਾਤਾ ਨੇ ਜੇ ਸ਼ਰਧਾ ਨਾਲ ਮਾਤਾ ਨੇ ਬੱਚੇ ਦੇ ਮਾਤਾ ਨੇ ਨਕੋਦਰੋਂ ਬੱਸ ਯਾਤਰਾ ਲੈ ਕੇ ਆਏ ਮਾਤਾ ਨੇ ਇਹਨਾਂ ਦੀ ਹਾਜ਼ਰੀ ਸਵੀਕਾਰ ਕਰਨਾ ਮਾਤਾ ਨੇ, ਚਰਨਾਂ ਦੀ ਬਰਕਤ ਦੇਣਾ, ਆਸ਼ੀਰਵਾਦ ਦੇਣਾ, ਇਹਨਾਂ ਸਗੇ ਸੰਬੰਧੀਆਂ ਦੀ ਹਾਜ਼ਰੀ ਸਵੀਕਾਰ ਕਰਨਾ, ਅੱਛੇ ਰੋਜ਼ਗਾਰ ਦੇਣਾ, ਅੱਛੇ ਕਾਰੋਬਾਰ ਦੇਣਾ, ਚਰਨਾਂ ਦੀ ਬਰਕਤ ਦੇਣਾ, ਆਸ਼ੀਰਵਾਦ ਦੇਣਾ ਮਾਤਾ ਨੇ, ਸਦਾ ਸੁਖੀ ਰੱਖਣਾ ਮਾਤਾ ਜੀ ਔਰ ਖੁਸ਼ੀਆਂ ਨਾਲ ਮਾਤਾ ਇਸੇ ਤਰ੍ਹਾਂ ਚਰਨਾਂ ਬੁਲਾਉਂਦੇ ਰਹਿਣਾ। ਉਹ ਸਾਚੇ ਦਰਬਾਰ ਕੀ ਜੈ।
ਕੀ ਜੈ।
ਜੈ ਮਾਤਾ ਦੀ ਜੀ। ਅ, ਜਿਸ ਤਰ੍ਹਾਂ ਕਿ ਪਿਛਲੇ ਦਿਨੀ ਕਾਫੀ ਬਾਰਿਸ਼ ਜਿਹੜੀ ਹੈਗੀ ਆ ਬਹੁਤ ਵੱਡੇ ਲੈਵਲ 'ਤੇ ਪੂਰੇ ਦੇਸ਼ ਦੇ ਵਿੱਚ ਹੀ ਜਿਸ ਦਾ ਪ੍ਰਕੋਪ ਦੇਖਣ ਨੂੰ ਮਿਲਿਆ। ਅਸੀਂ ਖੜ੍ਹੇ ਹੈਗੇ ਹਾਂ ਮਾਤਾ ਚਿੰਤਪੂਰਨੀ ਦਰਬਾਰ, ਜਿੱਥੇ ਕਿ ਸਾਡੇ ਨਾਲ ਜੁੜੇ ਨੇ ਪੰਡਿਤ ਜੀ ਗਗਨ ਕਾਲੀਆ ਜੀ। ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਅ, ਜਿਸ ਤਰ੍ਹਾਂ ਕਿ ਸਾਰੇ ਪਾਸੇ ਇਹਦਾ ਕਾਫੀ ਬਾਰਿਸ਼ ਦਾ ਜੋ ਹੈ ਮਾਹੌਲ ਦੇਖਣ ਨੂੰ ਮਿਲਿਆ, ਪੰਜਾਬ ਦੇ ਵਿੱਚ ਕਾਫੀ ਹੜ੍ਹ ਆ ਚੁੱਕੇ ਹੈਗੇ ਆ। ਅ, ਇੱਥੇ ਵੀ ਜਿੱਦਾਂ ਦਰਬਾਰ ਉੱਪਰ ਅੱਜ ਅਸੀਂ ਪਹੁੰਚੇ ਹੈਗੇ ਆ, ਸਾਡਾ ਚੈਨਲ VISHAV BHARAT TV ਰਾਹੀਂ ਤੁਹਾਨੂੰ ਅ, ਦਿਖਾ ਰਹੇ ਹੈਗੇ ਕਿ ਸੰਗਤ ਬਹੁਤ ਘੱਟ ਅ, ਇੱਥੇ ਪਹੁੰਚੀ ਹੈਗੀ ਆ। ਇਸ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਜਿੱਦਾਂ ਕਿ ਹਿਮਾਚਲ 'ਚ ਵੀ ਤੁਸੀਂ ਦੇਖਿਆ ਹੋਣਾ ਕਿ ਮਨੀ ਮਹੇਸ਼ ਜਿੱਦਾਂ ਯਾਤਰਾ ਹੋਈ ਹੈ, ਕਾਫੀ ਨੁਕਸਾਨ ਹੋਇਆ, ਰਸਤੇ ਬੰਦ, ਬੜਾ ਕੁਛ ਕਾ ਨੁਕਸਾਨ।
ਜੀ।
ਉਸ ਤੋਂ ਬਾਅਦ ਜੇ ਇਹ ਆਪਦਾ ਜਿਹੜੀ ਪੰਜਾਬ 'ਚ ਆ ਗਈ, ਦੋਨੋਂ ਰਾਜ 'ਚ ਇੰਨੀ ਆਪਦਾ ਦੇ ਕਾਰਨ ਜਿਹੜਾ ਸ਼ਰਧਾਲੂ ਕਿਆ ਹਰੇਕ ਜਗ੍ਹਾ ਬਹੁਤ ਬੁਰਾ ਹਾਲ ਹੈ।
ਜੀ। ਜੀ।
ਔਰ ਉਹਦੇ ਕਾਰਨ ਜਿਹੜਾ ਕਾਫੀ ਜ਼ਿਆਦਾ ਸ਼ਰਧਾਲੂਆਂ ਦੀ ਕਮੀ ਆਈ ਹੈ, ਕਿਉਂਕਿ ਕਈ ਸ਼ਰਧਾਲੂ ਜੋ ਹੈ ਘਬਰਾਏ ਹੋਏ ਸੀ, ਡਰੇ ਹੋਏ ਸੀ, ਔਰ ਕਈ ਜਿਹੜੇ ਸ਼ਰਧਾਲੂ ਹੈ ਇੱਕ ਦੂਸਰੇ ਦੀ ਮਦਦ 'ਚ ਲੱਗੇ ਹੋਏ ਸੀਗੇ।
ਜੀ। ਜੀ, ਜਿਸ ਤਰ੍ਹਾਂ ਕਿ ਰਸਤੇ 'ਚ ਵੀ ਅਸੀਂ ਆ ਰਹੇ ਸੀਗੇ, ਕਈ ਜਗ੍ਹਾ ਸੜਕਾਂ ਟੁੱਟੀਆਂ ਹੈਗੀਆਂ, ਇੱਥੇ ਵੀ ਕੋਈ ਅ, ਇਸ ਤਰ੍ਹਾਂ ਦਾ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਹਾਂ, ਇੰਨਾ ਜ਼ਿਆਦਾ ਨੁਕਸਾਨ ਤੇ, ਲੇਕਿਨ ਗਾਉਂ ਦੇ ਵਿੱਚ ਕਈਆਂ ਦੇ ਮਕਾਨਾਂ ਨੂੰ ਨੁਕਸਾਨ ਪਹੁੰਚਿਆ ਹੈ ਔਰ ਕਈ ਜਿਹੜੀ ਸੜਕਾਂ ਹੈ ਥੋੜ੍ਹੀ ਬਹੁਤੀ ਖਰਾਬ ਹੈ, ਲੇਕਿਨ
ਜੀ। ਕਿਉਂਕਿ ਕਈ ਜਿਹੜੇ ਆ ਘਰ ਜਿਹੜੇ ਬਣੇ ਹੋਏ ਹੈਗੇ ਆ ਪਹਾੜੀ ਇਲਾਕੇ ਦੇ ਵਿੱਚ ਬਣੇ ਹੋਏ ਹੈਗੇ ਆ, ਕੁਛ ਕਈ ਇੱਦਾਂ ਦੀ ਆ ਦੁਰਗਮ ਜਗ੍ਹਾ ਜਿੱਥੇ ਕਿ ਲੋਕੀ ਰਹਿ ਰਹੇ ਹੈਗੇ ਆ, ਅ, ਤਾਂ ਤੁਹਾਨੂੰ ਇਸ ਬਾਰੇ ਅ, ਮੇਰੇ ਖਿਆਲ ਜ਼ਿਆਦਾ ਜਾਣਕਾਰੀ ਹੋਏਗੀ ਇੱਥੇ।
ਹਾਂ, ਮਾਤਾ ਜੀ ਚਿੰਤਪੂਰਨੀ ਦੀ ਕਿਰਪਾ ਨਾਲ ਇੱਥੇ ਬੜਾ ਸੁੱਖ ਸ਼ਾਂਤੀ ਰਿਹਾ, ਸਾਰੇ ਰਸਤੇ ਖੁੱਲ੍ਹੇ ਰਹੇ, ਲੇਕਿਨ ਵਿੱਚ ਕਈ ਗਾਉਂ ਦੇ ਵਿੱਚ ਕਈਆਂ ਨੂੰ ਕਸ਼ਤੀ ਵੀ ਪੁੱਜੀ ਹੈ, ਘਰਾਂ ਨੂੰ ਮਕਾਨਾਂ ਨੂੰ ਵੀ ਕਸ਼ਤੀ ਪੁੱਜੀ ਹੈ, ਕਈ ਗਾਉਂ ਦੇ ਰਸਤੇ ਵੀ ਵਿੱਚ ਵਿੱਚ ਖਰਾਬ ਹੋਏ ਹੈ।
ਜੀ। ਜੀ। ਜੀ।
ਲੇਕਿਨ ਮਾਤਾ ਦੀ ਬੜੀ ਕਿਰਪਾ ਹੋਈ ਕਿ ਜਿੱਦਾਂ ਕਿ ਆਪਣੇ ਚੰਬਾ ਦੇਖ ਲਓ, ਭਰਮੌਰ ਦੇਖ ਲਓ, ਮੰਡੀ ਦੇਖ ਲਓ, ਉੱਤਰਾਖੰਡ ਦੇਖ ਲਓ, ਪੰਜਾਬ ਦੇਖ ਲਓ।
ਜੀ ਜੀ। ਜੀ। ਕਿਉਂਕਿ ਤੁਸੀਂ ਸਾਰੇ ਇਹ ਏਰੀਏ ਦੇ ਵਿੱਚ ਮ, ਜਾਂਦੇ ਹੈਗੇ ਆ ਅਤੇ ਤੁਹਾਨੂੰ ਮੈਂ ਕਿਹਾ ਵੀ ਇਸ ਕਰ ਅ, ਇਸ ਬਾਰੇ ਕਾਫੀ ਜਾਣਕਾਰੀ ਹੋਏਗੀ। ਜਿਸ ਤਰ੍ਹਾਂ ਕਿ ਅ, ਹੋਰ ਵੀ ਦਰਬਾਰ ਨੇ ਲਾਗੇ ਛਾਗੇ ਮ ਜਿੰਨੀਆਂ ਵੀ ਮਾਤਾ ਹੈਗੇ ਆ, ਉਹਨਾਂ ਉੱਥੇ ਕੀ ਕੰਡੀਸ਼ਨ ਹੈਗੀ ਆ?
ਜਿੱਦਾਂ ਕਿ ਜਵਾਲਾ ਰੋਡ ਤਾਂ ਖੁੱਲ੍ਹਾ ਰਹੇ, ਲੇਕਿਨ ਰਸ਼ ਦੀ ਤਾਂ ਕਮੀ ਹਰੇਕ ਜਗ੍ਹਾ ਹੈ।
ਜੀ।
ਹੁਣ ਜਿੱਦਾਂ ਕਿ ਕਈ ਰਸਤੇ ਬੰਦ ਹੋਏ ਆ ਨੀਚੇ ਗਗਰੇਟ 'ਚ, ਉੱਥੇ ਵੀ ਕਈ ਨਿਚਲੇ ਇਲਾਕੇ 'ਚ ਪਾਣੀ ਆਇਆ, ਊਨੇ 'ਚ ਪਿੱਛੇ ਦੇਖਿਆ ਹੋਣਾ, ਉਹਨਾਂ 'ਚ ਵੀ ਸੜਕਾਂ 'ਚ ਪਾਣੀ, ਨੈਸ਼ਨਲ ਹਾਈਵੇ 'ਤੇ ਪਾਣੀ, ਨੁਕਸਾਨ ਤਾਂ ਕਾਫੀ ਹੋਇਆ ਸ਼ਰਧਾਲੂਆਂ ਦਾ।
ਜੀ। ਜੀ। ਜੀ।
ਸ਼ਰਧਾਲੂ ਕਿਆ, ਜੋ ਵੀ ਦੇਸ਼ ਵਾਸੀ ਹੈ, ਕੋਈ ਵੀ ਹੈ, ਅਸੀਂ ਮਾਤਾ ਚਿੰਤਪੂਰਨੀ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ, ਜਦੋਂ ਵੀ ਅਸੀਂ ਮੰਦਰ ਜਾਂਦਾ ਬਸ ਇਹ ਅਰਦਾਸ ਕਰੀ ਕਿ ਮਾਤਾ ਰਾਣੀ ਸਾਡੇ ਜੇ ਦੇਸ਼ ਵਿਦੇਸ਼ 'ਚ ਜਿਹੜੇ ਵੀ ਸ਼ਰਧਾਲੂ ਹੈਗੇ, ਜਿਹੜੇ ਵੀ ਲੋਕ ਹੈਗੇ, ਮਾਤਾ ਰਾਣੀ ਉਹਨਾਂ ਦੀ ਜੋ ਵੀ ਕਿਤੇ ਵੀ ਹੈਗੇ ਹੈ, ਮਾਤਾ ਚਿੰਤਪੂਰਨੀ ਉਹਨਾਂ ਦੀ ਰੱਖਿਆ ਕਰੇ, ਉਹਨਾਂ ਦੇ ਸਗੇ ਸੰਬੰਧੀ ਦੇਸ਼ ਵਿਦੇਸ਼ ਦੀ ਰੱਖਿਆ ਕਰੇ, ਉਹਨਾਂ ਦੇ ਖੇਤਰ ਦੀ ਵੀ ਰੱਖਿਆ ਕਰੇ, ਮਾਤਾ ਚਿੰਤਪੂਰਨੀ ਸੁਖੀ ਰੱਖੇ ਔਰ ਖੁਸ਼ ਰੱਖੇ।
ਜੀ। ਜੋ ਵੀ ਦਰਬਾਰ 'ਤੇ ਪਹੁੰਚਦੇ ਹੈਗੇ ਆ, ਜਿੱਥੇ ਵੀ ਬੈਠੇ ਹੈਗੇ। ਜੀ। ਜੀ। ਜੀ।
ਜਿੱਦਾਂ ਕਿ ਹੁਣ ਨਵਰਾਤਰੇ ਦੇਖੋ, ਬਾਈ ਤਰੀਕ ਨੂੰ ਨਵਰਾਤਰੇ ਸ਼ੁਰੂ ਹੋ ਰਹੇ ਆ।
ਜੀ।
ਨਵਰਾਤਰੇ 'ਚ ਸ਼ਰਧਾਲੂ ਬੜਾ ਜ਼ਿਆਦਾ ਉਤਸ਼ਾਹ ਹੁੰਦਾ ਹੈ। ਕਈ ਸ਼ਰਧਾਲੂ ਘਰ 'ਚ ਖੇਤਰੀ ਬੀਜਦੇ ਆ, ਨਵਰਾਤਰੇ ਰੱਖਦੇ ਆ ਔਰ ਅਸ਼ਟਮੀ ਦਿਨ ਜਿਹੜਾ ਕੰਨਿਆ ਪੂਜਨ ਕੀਤਾ ਜਾਂਦਾ ਹੈ।
ਜੀ। ਜੀ।
ਔਰ ਕਈ ਸ਼- ਹੁਣ ਜਿੱਦਾਂ ਕਿ ਨਰਾਤੇ ਆਉਂਦੇ ਕਿ ਸ਼ਰਧਾਲੂ ਦੀ ਤਾਦਾਦ 'ਚ ਵੀ ਵ੍ਰਿੱਧੀ ਵੀ ਹੁੰਦੀ ਹੈ। ਔਰ ਮੈਂ ਸ਼ਰਧਾਲੂ ਨੂੰ ਇਹ ਪ੍ਰਾਰਥਨਾ ਕਰਾਂਗਾ ਕਿ ਜਿੱਦਾਂ ਕਿ ਉਹ ਦਿਵਿਆਂਗ ਹੁੰਦੇ ਜਾਂ ਬਜ਼ੁਰਗ ਹੁੰਦੇ ਜਾਂ ਬਿਮਾਰ ਹੁੰਦੇ ਆ ਜਾਂ ਕਿਸੇ ਨੂੰ ਦਰਸ਼ਨ ਕਰਨ ਦੀ ਜਲਦੀ ਹੁੰਦੀ ਹੈ, ਮੰਦਿਰ ਪ੍ਰਸ਼ਾਸਨ ਨੇ ਉਹਨਾਂ ਵਾਸਤੇ ਸੁਗਮ ਦਰਸ਼ਨ ਪ੍ਰਣਾਲੀ ਜਿਹੜੀ ਹੈ ਉਹ ਰੱਖੀ ਹੋਈ ਹੈ।
ਜੀ। ਜੀ।
ਉਹ ਬੱਸ ਸਟੈਂਡ ਦੇ ਨਾਲ ਜਿਹੜਾ ਬਾ ਮਾਤਾ ਸਦਨ ਹੈ, ਉੱਥੇ ਸਲਿੱਪ ਨੂੰ ਆ ਕੇ ਆ ਸਕਦੇ ਆ।
ਤੇ ਇਸ ਦਾ ਪਹਿਲਾਂ ਵੀ ਬੁਕਿੰਗ ਕਰਾ ਸਕਦੇ ਆ ਜਾਂ ਇੱਥੇ ਪਹੁੰਚ ਕੇ ਹੀ ਉਹਨਾਂ ਨੂੰ ਕਰਾਉਣੀ ਪਏਗੀ ਬੁਕਿੰਗ?
ਇੱਦਾਂ ਔਨਲਾਈਨ ਜਿਹੜਾ ਹੈ, ਨੋਰਮਲ ਜਿਹੜੀ ਬੁਕਿੰਗ ਹੁੰਦੀ ਹੈ ਉਹ ਔਨਲਾਈਨ ਹੋ ਜਾਂਦੀ ਹੈ, ਲੇਕਿਨ ਸੀਨੀਅਰ ਸਿਟੀਜ਼ਨ ਦੀ ਹੋਏ ਜਾਂ ਬਿਮਾਰ ਵਗੈਰਾ ਦੀ ਹੋਏ, ਉਹ ਜਿਹੜੀ ਹੈ ਉੱਥੇ ਆ ਕੇ ਹੀ ਬਣਦੀ ਹੈ।
ਜੀ। ਜੀ। ਜੀ, ਜਿਸ ਤਰ੍ਹਾਂ ਕਿ ਹੁਣ ਨਵਰਾਤਰੇ ਆ ਰਹੇ ਆ, ਜਾਂ ਇਸ ਵਾਰੀ ਸਾਰੇ ਦਿਨ ਤਿਉਹਾਰ ਜਿਹੜੇ ਆ ਐਡਵਾਂਸ 'ਚ ਹੀ ਆ ਰਹੇ ਹੈਗੇ ਆ, ਸੋ ਇੱਥੇ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਬੰਦੋਬਸਤ ਕੀਤੇ ਗਏ ਹੈਗੇ ਆ?
ਹਾਂ, ਇਹਨਾਂ ਨਵਰਾਤਰੇ ਜਿੱਦਾਂ ਸ਼ਾਵਣ ਦੇ ਮੇਲੇ ਹੋ ਕੇ ਗਏ ਹੈ, ਉਹਨਾਂ 'ਚ ਰਸ਼ ਹੁੰਦਾ, ਲੇਕਿਨ ਇਹਨਾਂ ਨਵਰਾਤਰੇ 'ਚ ਇੰਨਾ ਰਸ਼ ਨਹੀਂ ਹੁੰਦਾ, ਕਿਉਂਕਿ ਲੋਕ ਆਪਣੇ ਘਰ ਜ ਨਵਰਾਤਰੇ ਰੱਖਦੇ, ਖੇਤਰੀ ਬੀਜਦੇ ਹੈ ਔਰ ਕੰਨਿਆ ਪੂਜਨ ਕਰਦੇ ਹੈ।
ਜੀ। ਜੀ। ਠੀਕ ਹੈ ਜੀ।
ਔਰ ਚਿੰਤਪੁਰਨੀ ਦਰਬਾਰ 'ਚ ਵੀ ਇੱਦਾਂ ਹੀ ਅਸ਼ਟਮੀ ਨੂੰ ਜਿਹੜਾ ਤਿੰਨ ਵਾਰ ਇਸ਼ਨਾਨ ਹੁੰਦੇ ਹੈ ਔਰ ਬੜਾ ਵਿਧੀ ਵਿਧਾਨ ਨਾਲ ਕੰਨਿਆ ਪੂਜਨ ਹੁੰਦਾ ਹੈ ਔਰ ਬਲੀ ਦੇ ਤੌਰ ਪਰ ਜਿਹੜੀ ਨਾਰੀਅਲ ਦੀ ਬਲੀ ਦਿੱਤੀ ਜਾਂਦੀ ਹੈ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you ਜੀ।
जय माता, जय माता। माता चिंतपूर्णी अपना आशीर्वाद बनाए रखें, हर एक स्थान पर रक्षा करे आपके सगे संबंधियों की, आपके सगे संबंधियों की, रिश्तेदारों की, और अच्छे रोजगार दे, अच्छे कारोबार दे, खुशियों के साथ माता चिंतपूर्णी अपने चरणों में बुलाए।
ਜੈ ਮਾਤਾ
वो साचे दरबार की जय।
ਜੈ ਮਾਤਾ ਦੀ ਜੀ। आ, आपका शुभ नाम जी?
जी, मेरा शुभ नाम धर्मवीर सिंह राठौर।
जी।
मैं हिमाचल प्रदेश होमगार्ड संगठन में एक गृह रक्षक हूँ।
जी, और जिस तरह की आप यहाँ कार्यरत हैं और यहाँ का कुछ इतिहास जो है उसके बारे में आप बताते कि ma chintpurni darbar का जो इतिहास है वो क्या है, कैसे कैसे यहाँ, तो बताइए।
जी, बड़ा ही धार्मिक सवाल और बड़ा ही मैं भावुक भी हो रहा हूँ और मेरे जैसे नेत्रों में अश्रु जैसे बहने की प्रवृत्ति हो रही है कि कितना अच्छा सवाल आपने पूछा कि माता का इतिहास मैं शब्दों में बयान नहीं कर पाता।
जी।
मेरी आंखों में ऐसे अश्रु बहने को हो रहे हैं, कितना भावुक हो रहा हूँ कि माता की का इतिहास बताने को मेरे को मौका मिला है। तो देखिए, सबसे पहले तो आपके VISHAV BHARAT TV की तरफ से सभी जितने मेरे दर्शक हैं सभी को जय माता की, जय माता की, जय माता चिंतपूर्णी जी।
जय माता
और साथ ही आने वाले जो बाईस तारीख के नवरात्रे हैं उसके लिए भी सभी को सादर आमंत्रित करूंगा मंदिर न्यास की तरफ से और हमारे हिमाचल प्रदेश होमगार्ड संगठन की तरफ से।
जी।
आप बड़े प्यार से आएँ, शांति के साथ आएँ और लाइन में रहकर दर्शन करें, बढ़िया दर्शन करें।
जी।
जो भी न्यास द्वारा आपको निर्देश दिए जाते हैं उसका पालन करें।
जी।
इतिहास के बारे में आप, आपको बताऊंगा जितना मेरे को पता है, जो मैंने पढ़ा है यहाँ पर, कि ये जो आप स्थान देख रहे हैं यहाँ पर माता जी का पिंडी स्वरूप है और जहाँ पर ये पुराना वट वृक्ष है, यहीं पर पुराने वट वृक्ष पे what वृक्ष के नीचे जो बाबा माई दास जी थे, माई दास जी ने यहीं पर विश्राम किया और विश्राम करते हुए जैसे उनको थोड़ी निंद्रा पड़ी और निंद्रा में माता ने बाल रूप में बाबा माई दास जी को, क्योंकि बाबा माई दास जी माता रानी के बड़े ही पक्के सच्चे ईमानदारी के साथ पक्के सच्चे भक्त थे और माता रानी ने उनको स्वप्न में दर्शन दिया कि बालक, मैं यहाँ पर पिंडी रूप में विद्वान हूँ, आप मेरा यहाँ पर मंदिर बनवाएं, मेरी पूजा अर्चना करें, वंदना करें।
जी। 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 भक्त।
तब बाबा माईदास ने कहा कि हे माँ, मैं एक निर्धन सा प्राणी हूँ, मैं कैसे आपकी पूजा करूँगा, कैसे आपका सामान ले आऊँगा, क्या आपका पूजा पाठ के लिए जो है कैसे आपकी पूजा करूँगा, मैं एक निर्धन सा प्राणी हूँ।
जी।
तब माता ने कहा कि बालक, ये चिंताएं मत कर, ये चिंताएं मुझ पर छोड़ दे, ये चिंताएं मुझ पर छोड़ दे और आप पूजन करो और मैं ये वरदान देती हूँ कि आज से इस स्थान का नाम ही चिंतपूर्णी पड़ेगा।
जी।
इसलिए तभी से इसका नाम माता चिंतपूर्णी पड़ा।
जी।
और ये जो वट वृक्ष आप दर्शन करते हैं उसी टाइम का वट वृक्ष है। और माता ने कहा कि आप नीचे जो जहाँ पर ये जल भरकर लाते हैं माता के स्नान के लिए, पूजन के लिए, माता ने कहा कि आप वहाँ पर जाएं और एक पत्थर को उठाएं और उस पत्थर को उठाती ही एक जल की धारा अपने आप ही धरती के गर्भ से प्रकट होगी, फूटेगी। तो माईदास जी वहाँ पर गए, उन्होंने वहाँ पर जल को प्राप्त किया। आज भी वो पत्थर उसी टाइम के जो पिंड विद्यमान है वहीं पर, और ये उसी टाइम का जो है ये पिंडी का स्वरूप है माता रानी का, और उसी टाइम का ये वट वृक्ष है जो आप दर्शन करते हैं।
विद्यमान है। जी। जी।
तो ये इतिहास मैंने आपको बताया। साथ ही मैं आपसे प्रार्थना करूंगा एक बार फिर कि जितने भी श्रद्धालु आए, जो मंदिर न्यास आपसे रिक्वेस्ट करें कि आप लाइन में रह के दर्शन करें, आराम से दर्शन करें, कहीं भी दाएं बाएं से दर्शन ना करें और साथ ही चोरों जेबकतरों से सावधान रहें, अपने छोटे बच्चों का ध्यान रखें।
जी। जी।
ये मैं विशेष प्रार्थना करूंगा।
जी। जिस तरह की आपने जिक्र किया है कि लाइन में लगने के लिए, तो इसके लिए जिस तरह नवरात्रि में काफ़ी रश होता है, तो उसके लिए पर्ची, कोई टोकन सिस्टम है?
हाँ, ये कई लोग श्रद्धालु हमसे पूछते हैं। पहले ये लगभग कई महीने से पर्ची सिस्टम था, दर्शन पर्ची, लेकिन मंदिर न्यास ने यहाँ पर ये काउंटिंग करने के लिए दो ये इलेक्ट्रॉनिक्स मशीनें आप देख सकते हैं लगाई हैं, इसमें ही ऑटोमेटिक काउंटिंग हो जाती है।
जी।
इसलिए मंदिर न्यास ने पर्ची जो सिस्टम है वो उसको बंद कर दिया है। इसलिए
जैसे कि कुछ वृद्ध इंसान यहाँ श्रद्धालु पहुँचते हैं, उनके के लिए जैसे कि कुछ खास बंदोबस्त किया हो, जिस तरह की हमने देखा है लिफ्ट है या इस तरह का सिस्टम, तो उनके लिए कुछ खास है, उसके कोई चार्जेस हैं क्या?
जी जी हाँ, उसके लिए भी आपने अच्छा सवाल पूछा, आपके चैनल के माध्यम से भी पता लग जाएगा।
जी।
जो वृद्ध हैं, कुछ विकलांग हैं या जो असहाय हैं, उनके लिए मंदिर न्यास ने जहाँ पर माँ बाबा माईदास सदन है बस स्टैंड के नज़दीक, वहाँ से लगभग मेरे ख्याल से सौ पचास रुपये का ऐसा कुछ पास है, बड़ा ही कम उसका शुल्क रखा गया है।
जी। जी।
उसमें आपका एक पास बनता है मंदिर न्यास के द्वारा और उसमें जो बैटरी से चलित वाहन है उसमें बैठाकर आपको लगभग लिफ्ट के पास वो छोड़ते हैं और लिफ्ट से बैठकर जो है श्रद्धालु मंदिर के पास पहुँच जाते हैं और मंदिर के पास पहुँचकर लगभग दस पंद्रह मिनट में दर्शन कर लेते हैं और दर्शन करके एक बार फिर वहीं पर लिफ्ट से नीचे उतर के उनको वहीं पर बस स्टैंड के पास वहां से छोड़ते हैं।
जी। जी। जी।
ये मंदिर न्यास की मैं समझता हूँ कि बहुत अच्छी, इसको मैं कोशिश मानता हूँ, मंदिर न्यास ने बहुत अच्छा ये प्रयास किया है, क्योंकि जो बीच में बुजुर्ग है, लाचार है, जो ऐसे असहाय हैं, उनको बड़ा अच्छा इसमें सहयोग मिलता है और अच्छा इसको दिल देखकर बड़ी दिल को खुशी होती है।
छोड़े। जी। जी। ਜੀ। ਜਿਸ ਤਰ੍ਹਾਂ ਕਿ हैंडीकैप के लिए ऑफलाइन है, तो ऑनलाइन भी कुछ पास बनाने का कोई इस तरह का है दरबार की साइड से?
ये भी अच्छा सवाल पूछा आपने, ताकि जो भी हमारे श्रद्धालु माता के भक्त घर बैठे हैं उनको घर बैठे बैठे जानकारी मिले। वो अपने घर बैठे बैठे ही अपने मोबाइल, एंड्रॉयड मोबाइल से ऑनलाइन बुकिंग कर सकते हैं माता रानी के दर्शनों के लिए। जो भी सुगम दर्शन प्रणाली है उसके लिए वो वहीं से घर बैठे ऑनलाइन बुकिंग कर सकते हैं, जिसका वेबसाइट जो नाम है W W dot Mata Chintpurni dot com ऐसा कुछ करके है।
जी।
अगर आप अपने मोबाइल में सर्च करेंगे तो आपको मिलेगा, आप ऑनलाइन बुक कर सकते हैं।
जी। डब्ल्यू डब्ल्यू डॉट माता श्री चिंतपूर्णी दरबार इस तरह
हम W W dot Mata Shri Chintpurni dot com ऐसा कुछ करके अगर आप अपने इसमें सर्च करते हैं तो आपको अपने आप ऑनलाइन इसको बुक कर सकते हैं।
जी।
ये भी मैं मेरे को बड़ी अच्छी चीज़ लगी मंदिर न्यास की।
जी। जी।
मंदिर न्यास इसके लिए बड़ा बधाई का पात्र है, ताकि वह भक्त माता के जो दास हैं, माता के बच्चे हैं, घर बैठे बैठे ही आराम से बुक कर सकें और उनको आराम से सुगम दर्शन प्रणाली के द्वारा दर्शन हो सके।
जी। जी, बहुत बहुत धन्यवाद, आपने इतनी जानकारी दी, हमारे चैनल VISHAV BHARAT TV के साथ में जुड़े, बहुत बहुत धन्यवाद। Thank you जी।
एक बार फिर सभी श्रद्धालुओं को आने वाले बाईस तारीख की जो है नवरात्रों की हार्दिक शुभकामनाएं मेरे अपने होमगार्ड संगठन की तरफ से, हिमाचल प्रदेश पुलिस की तरफ से और ख़ास तौर से मंदिर न्यास की तरफ से मैं प्रार्थना करूँगी माता रानी हमें इसी तरह चरणों में बनाए रखे।
जी। जी। जी।
जय माता चिंतपूर्णी जी, जय माँ छिन्नमस्तिका जी।
जी।
धन्यवाद।
जय जय माता दी, जय माता।
जय हिंद, जय भारत।
अरे वृंदावन कहाँ दूर है, अरे वृंदावन कहाँ दूर है, अरे बरसाना कहाँ दूर है, अरे बरसाना कहाँ दूर है, सब तेरी नजर का कसूर है।
ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ, thank.